ਜਿੱਥੇ ਵੱਡੀਆਂ ਮਸ਼ੀਨਾਂ ਨੇ, ਜਿਹੜੀਆਂ ਹਾਈਡ੍ਰੋਲਿਕ ਮਸ਼ੀਨਾਂ ਨੇ, ਉਹ ਇੱਥੇ ਪਹੁੰਚੀਆਂ ਨੇ, ਉੱਥੇ ਕੱਟਿਆਂ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਇੱਥੇ ਕਾਫੀ ਮਿੱਟੀ ਕੱਟਿਆਂ 'ਚ ਭਰ ਕੇ ਇੱਥੇ ਟਰਾਲੀਆਂ 'ਚ ਪਹੁੰਚੀ ਆ, ਤਾਂ ਕਿ ਰੋਕਾਂ ਨੇ ਜਿਹੜੀਆਂ ਜਾਂ ਜਿਹੜੇ ਕਿੱਲ ਗੱਡੇ ਗਏ ਨੇ ਉਹਨਾਂ ਦੇ ਉੱਤੇ ਮਿੱਟੀ ਪਾ ਕੇ ਜਿਹੜਾ ਉਹਨਾਂ ਤੋਂ ਟਰੈਕਟਰਾਂ ਨੂੰ, ਟਾਇਰਾਂ ਨੂੰ ਨੁਕਸਾਨ ਹੋਣਾ ਉਹ ਤੋਂ ਬਚਿਆ ਜਾ ਸਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਕਿਸਾਨਾਂ ਵੱਲੋਂ ਦਿੱਲੀ ਕੂਚ ਦੀ ਕਾਲ ਦਿੱਤੀ ਗਈ ਆ। ਸੋ ਹਰਿਆਣਾ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ, ਰੋਕਾਂ ਲਗਾਈਆਂ ਗਈਆਂ ਨੇ। ਕਿਸਾਨ ਕਹਿ ਰਹੇ ਨੇ ਸ਼ਾਂਤੀਪੂਰਵਕ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ ਅੱਗੇ ਵਧਾਂਗੇ। ਕਿਸਾਨਾਂ ਵੱਲੋਂ ਪ੍ਰਬੰਧ ਕੀਤੇ ਗਏ ਨੇ, ਜਿੱਥੇ ਵੱਡੀਆਂ ਮਸ਼ੀਨਾਂ ਨੇ, ਜਿਹੜੀਆਂ ਹਾਈਡ੍ਰੋਲਿਕ ਮਸ਼ੀਨਾਂ ਨੇ, ਉਹ ਇੱਥੇ ਪਹੁੰਚੀਆਂ ਨੇ, ਉੱਥੇ ਕੱਟਿਆਂ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਇੱਥੇ ਕਾਫੀ ਮਿੱਟੀ ਕੱਟਿਆਂ 'ਚ ਭਰ ਕੇ ਇੱਥੇ ਟਰਾਲੀਆਂ 'ਚ ਪਹੁੰਚੀ ਆ, ਤਾਂ ਕਿ ਰੋਕਾਂ ਨੇ ਜਿਹੜੀਆਂ ਜਾਂ ਜਿਹੜੇ ਕਿੱਲ ਗੱਡੇ ਗਏ ਨੇ ਉਹਨਾਂ ਦੇ ਉੱਤੇ ਮਿੱਟੀ ਪਾ ਕੇ ਜਿਹੜਾ ਉਹਨਾਂ ਤੋਂ ਟਰੈਕਟਰਾਂ ਨੂੰ, ਟਾਇਰਾਂ ਨੂੰ ਨੁਕਸਾਨ ਹੋਣਾ ਉਹ ਤੋਂ ਬਚਿਆ ਜਾ ਸਕੇ। ਇਸ ਲਈ ਇਹ ਮਿੱਟੀ ਦੇ ਕੱਟੇ ਇੱਥੇ ਪਹੁੰਚੇ ਨੇ, ਤੁਸੀਂ ਦੇਖ ਰਹੇ ਹੋ। ਉਧਰ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਤਿਆਰੀ ਆ ਉਹ ਕੀਤੀ ਗਈ ਆ। ਵੱਡੀ ਮਸ਼ੀਨਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਵੀ ਇੱਥੇ ਖੜਾਈਆਂ ਗਈਆਂ ਨੇ। ਪੋਪਲੈਂਡ ਮਸ਼ੀਨ ਆ ਜਿਹੜੀ ਪ੍ਰਸ਼ਾਸਨ ਵੱਲੋਂ ਵੀ ਇੱਥੇ ਖੜੀ ਦਿਖਾਈ ਦੇ ਰਹੀ ਆ। ਸੋ ਕਿਸਾਨ ਵੀ ਇੱਥੇ ਜਿਹੜੇ ਨੌਜਵਾਨ ਨੇ ਉਹ ਮਸ਼ੀਨਾਂ ਲੈ ਕੇ ਪਹੁੰਚੇ ਨੇ, ਪਰ ਕਿਸਾਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਅਸੀਂ ਬਲ ਦਾ ਪ੍ਰਯੋਗ ਨਹੀਂ ਕਰਾਂਗੇ, ਅਸੀਂ ਸ਼ਾਂਤ ਤਰੀਕੇ ਨਾਲ, ਸ਼ਾਂਤੀ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਜਿਹੜੇ ਜਥੇ ਨੇ, ਸਾਡੇ ਗਰੁੱਪ ਨੇ, ਉਹ ਅਸੀਂ ਅੱਗੇ ਭੇਜਾਂਗੇ, ਜੋ ਅੱਗੇ ਜਾਣ ਲਈ ਜੱਦੋ ਜਹਿਦ ਆ ਜਿਹੜੀ ਸ਼ਾਂਤੀਪੂਰਵਕ ਜਿਹੜੀ ਤਰੀਕੇ ਦੇ ਨਾਲ ਕਰਨਗੇ। ਸੋ ਪ੍ਰਸ਼ਾਸਨ ਵੱਲੋਂ ਵੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਇੱਥੇ ਕੀਤੇ ਗਏ ਨੇ। ਵੱਡੀਆਂ ਮਸ਼ੀਨਾਂ ਨੇ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ ਇੱਥੇ ਖੜਾਈਆਂ ਗਈਆਂ ਨੇ। ਪੋਪਲਾਈਨ ਮਸ਼ੀਨਾਂ ਨੇ ਜਿਹੜੀਆਂ ਉਹ ਇੱਥੇ ਖੜਾਈਆਂ ਗਈਆਂ ਨੇ ਦੋਨੇ ਸਾਈਡਾਂ ਤੇ, ਦੋ, ਇੱਕ ਇਸ ਸਾਈਡ ਤੇ ਇੱਕ ਉਸ ਸਾਈਡ ਤੇ, ਦੋ ਮਸ਼ੀਨਾਂ ਅੱਗੇ ਖੜੀਆਂ ਨੇ, ਇੱਕ ਬੈਕ ਸਾਈਡ ਤੇ ਵੀ ਮਸ਼ੀਨ ਦਿਖਾਈ ਦੇ ਰਹੀ ਆ। ਸੋ ਕਿਸਾਨ ਕਹਿ ਰਹੇ ਨੇ ਕਿ ਅੱਜ ਅਸੀਂ ਅੱਗੇ ਵਧਾਂਗੇ, ਪਰ ਪ੍ਰਸ਼ਾਸਨ ਆ ਜਿਹੜੀ ਉਹ ਇੱਥੇ ਪੂਰੀ ਤਿਆਰੀ ਕਰੀ ਖੜਾ ਹੈ। ਪੂਰਾ ਬਾਰਡਰ ਆ ਜਿਹੜਾ ਉਹ ਇਸ ਤਰ੍ਹਾਂ ਲੱਗ ਰਿਹਾ ਹੈ ਜਿੱਦਾਂ ਦੋ ਦੇਸ਼ਾਂ ਦੀਆਂ ਫੌਜਾਂ ਆਹਮਣੇ ਸਾਹਮਣੇ ਖੜੀਆਂ ਹੋਣ। ਹਰਿਆਣਾ ਪ੍ਰਸ਼ਾਸਨ ਵੱਲੋਂ ਮਿਲਟਰੀ ਇੱਥੇ ਲਗਾਈ ਗਈ ਆ, ਪਰ ਕਿਸਾਨ ਕਹਿ ਰਹੇ ਨੇ ਅਸੀਂ ਸ਼ਾਂਤੀ ਦੇ ਨਾਲ ਖਾਲੀ ਹੱਥਾਂ ਦੇ ਨਾਲ ਅੱਗੇ ਵਧਾਂਗੇ। ਦਿੱਲੀ ਨੂੰ ਜਾਣ ਵਾਲਾ ਇਹ ਮੇਨ ਰਸਤਾ ਹੈ ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਜਾਂਦਾ ਏ। ਨੈਸ਼ਨਲ ਹਾਈਵੇ, ਰਾਸ਼ਟਰੀ ਮਾਰਗ ਹੈ ਜਿਹੜਾ, ਉਹ ਕਾਫੀ ਦਿਨਾਂ ਤੋਂ 10 ਫਰਵਰੀ ਤੋਂ ਲਗਭਗ ਇਹ ਬਿਲਕੁਲ ਜਾਮ ਹੈ। ਇੱਥੇ ਦੀ ਆਵਾਜਾਈ ਬਿਲਕੁਲ ਠੱਪ ਹੈ, ਇੱਥੋਂ ਕੋਈ ਅੱਗੇ ਨਾ ਜਾ ਰਿਹਾ ਨਾ ਆ ਰਿਹਾ ਏ। ਸੋ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਸ਼ਾਂਤੀ ਬਣਾ ਕੇ ਰੱਖਾਂਗੇ, ਅੱਗੇ ਜਾਣ ਦੀ ਜਿਹੜੇ ਯਤਨ ਨੇ ਉਹ ਕਰਾਂਗੇ। ਪ੍ਰਸ਼ਾਸਨ ਵੱਲੋਂ ਰੋਕਣ ਦੇ ਲਈ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ। ਪਹਿਲਾਂ ਤੁਸੀਂ ਦੇਖਿਆ ਇੱਥੇ ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਚੱਲੇ ਨੇ, ਬਲਾਸਟ ਹੋਏ ਨੇ। ਇੱਥੋਂ ਤੱਕ ਕਿ ਕਿਸਾਨਾਂ ਦੇ ਕਹਿਣ ਮੁਤਾਬਕ 315 ਬੋਰ ਦੇ ਜਿਹੜੇ ਫਾਇਰ ਨੇ ਉਹ ਵੀ ਮਾਰੇ ਗਏ ਨੇ। ਸੋ ਟਾਇਰ ਪੈਂਚਰ ਕੀਤੇ ਗਏ ਨੇ। ਨੌਜਵਾਨਾਂ ਵੱਲੋਂ ਤਾਂ ਪੁਖਤਾ ਤਿਆਰੀਆਂ ਕੀਤੀਆਂ ਗਈਆਂ ਸੀ ਕਿ ਅੱਗੇ ਵਧਣਾ ਹੈ, ਆਪਣੇ ਪੂਰੇ ਪ੍ਰਬੰਧ ਕਰਕੇ ਲੈ ਕੇ ਆਏ ਸੀ, ਪਰ ਕਿਸਾਨ ਆਗੂ ਕਹਿ ਰਹੇ ਨੇ ਕਿ ਨਹੀਂ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ, ਸ਼ਾਂਤੀ ਬਣਾਈ ਰੱਖਣੀ ਆ। ਨੌਜਵਾਨਾਂ ਦਾ ਹਜੂਮ ਇੱਥੇ ਦਿਖਾਈ ਦੇ ਰਿਹਾ ਹੈ, ਤੁਸੀਂ ਦੇਖ ਰਹੇ ਹੋ ਤਸਵੀਰਾਂ।